ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਮੈਡਮ, ਠੀਕ ਹੋ?
ਹਾਂਜੀ, ਵਧੀਆ ਜੀ।
ਅੱਛਾ, ਅਸੀਂ ਨਾ ਤੁਹਾਡੇ ਹਲਕੇ ਇੱਥੇ ਬਠਿੰਡੇ ਪਹੁੰਚੇ ਸਾਂ, ਸਰਵੇ ਕਰ ਰਹੇ ਸੀ।
ਠੀਕ ਹੈ ਜੀ।
ਕੀ ਲੱਗਦਾ ਇਸ ਵਾਰ ਵੋਟਾਂ ਦੇ ਵਿੱਚ ਕੌਣ ਜਿੱਤੇਗਾ?
ਇਸ ਵਾਰ ਜੀ ਪੂਰੀ ਪੂਰੀ ਟੱਕਰ ਹੈ ਜੀ ਜੀਤ ਮਹਿੰਦਰ ਦੇ ਨਾਲ ਜੀ, ਤੇ ਹੋ ਸਕਦਾ ਜੀ ਮੁਕਾਬਲਾ ਤਾਂ ਪੂਰਾ ਸਖਤ ਹੈ ਜੀ, ਪਰ ਜੋ ਅਸੀਂ ਪਿਛਲੀ ਵਾਰ ਗਲਤੀ ਕੀਤੀ ਹੈ ਜੀ ਝਾੜੂ ਨੂੰ ਵੋਟਾਂ ਪਾ ਕੇ, ਸਾਡਾ ਸਾਡੇ ਨਾਲ ਵਾਅਦੇ ਕਰਕੇ ਕਿ ਹਜ਼ਾਰ ਹਜ਼ਾਰ ਰੁਪਈਆ ਅਸੀਂ ਬੀਬੀਆਂ ਨੂੰ ਦੇਵਾਂਗੇ, ਸਾਨੂੰ ਉਹ ਨਹੀਂ ਮਿਲਿਆ ਜੀ, ਕਿਸੇ ਬੀਬੀ ਨੂੰ ਨਹੀਂ ਮਿਲਿਆ। ਇਹਨਾਂ ਨੇ ਸਾਨੂੰ ਗੁੰਮਰਾਹ ਕੀਤਾ ਜੀ, ਝੂਠੇ ਲਾਰੇ ਲਾ ਕੇ ਇਹਨਾਂ ਨੇ ਸਾਡੇ ਨਾਲ ਸਾਡੇ ਤੋਂ ਵੋਟਾਂ ਮੰਗੀਆਂ, ਪਰ ਸਾਡੀ ਕੋਈ ਇਹਨਾਂ ਨੇ ਕੀਮਤ ਨਹੀਂ ਪਾਈ, ਕੋਈ ਕਿਸੇ ਦਾ ਕੰਮ ਨਹੀਂ ਕੀਤਾ। ਅਸੀਂ ਬਹੁਤ ਤੰਗ ਹੈ ਜੀ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸਾਡਾ ਕੈਂਡੀਡੇਟ ਚੁਣਿਆ ਗਿਆ ਹੈ, ਬਹੁਤ ਹੀ ਵਧੀਆ ਜੀ, ਅਸੀਂ ਇਹਨਾਂ ਦੇ ਨਾਲ ਖੜੇ ਹਾਂ, ਪੂਰੀ ਸਪੋਰਟ ਹੈ ਜੀ।
ਕਿਹਨਾਂ ਦੇ ਨਾਲ ਖੜੇ ਹੋ?
ਜੀਤ ਮਹਿੰਦਰ ਸਿੱਧੂ ਜੀ। ਇਹ ਅਸੀਂ ਚਾਹੁੰਦੇ ਹਾਂ ਕਿ ਇਹੀ ਆਵੇ ਜੀ, ਇਹਦੇ ਨਾਲ ਹੀ ਸਾਡਾ ਸਾਰੀ।
ਕੀ ਉਮੀਦ ਹੈ ਤੁਹਾਨੂੰ, ਜੀਤ ਮਹਿੰਦਰ ਸਿੰਘ ਸਿੱਧੂ ਜਿੱਤਣਗੇ ਜੀ?
ਜੀ ਜ਼ਰੂਰ, ਜ਼ਰੂਰ ਜਿੱਤਣਗੇ ਜੀ, ਪਰ ਪੂਰਾ ਪੂਰਾ ਮੁਕਾਬਲਾ ਹੈ ਜੀ।
ਅੱਛਾ।
ਪਰ ਅਸੀਂ ਚਾਹੁੰਦੇ ਹਾਂਜੀ, ਸਖਤ ਹੈ ਜੀ, ਪੂਰਾ ਸਖ਼ਤ ਹੈ।
ਕਹਿਣ ਦਾ ਭਾਵ ਕਿ ਮੁਕਾਬਲਾ ਵੀ ਸਖਤ ਹੈ। ਪਰ ਫਿਰ ਵੀ ਸਿੱਧੂ ਸਾਹਿਬ ਜਿੱਤਣਗੇ।
ਹਾਂਜੀ, ਜਿੱਤਣਗੇ ਜੀ, ਜ਼ਰੂਰ ਜਿੱਤਣਗੇ ਜੀ।
ਠੀਕ ਹੈ ਜੀ, ਧੰਨਵਾਦ।
ਹਾਂਜੀ।